ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਿੱਲੋਵਾਲ ਕੱਚਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਚਾਰੇ ਸੂਈਆਂ ਸਵਾਈਆਂ ਵਾ ਤੇ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਅਗਲੇ ਦੇ ਘਰੋਂ ਹੀ ਕਰਕੇ ਖੜਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਮੇਰਾ ਨਾਮ ਮਨਦੀਪ ਸਿੰਘ ਹੈ, ਪਿੰਡ ਭੀਲਵਾਲ ਕੱਚਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਤਰਤਾਲੀ ਛਿਆਸੀ ਚਾਰ ਛੱਤੀ ਤੇ ਚੁਰਾਸੀ ਤਿੰਨ ਛਿਹੱਤਰ ਗਿਆਰਾਂ ਨੌ ਗਿਆਰਾਂ।
ਤੇ ਲੋਪੋਕੇ ਚੋਗਾਵੇਂ ਲਾਗੇ ਪਿੰਡ ਹੈ ਨਾ ਆਪਣਾ?
ਹਾਂਜੀ, ਨੀਅਰ ਜਵਾਹਰ ਨਵੋਦਿਆ ਸਕੂਲ ਦੇ ਲਾਗੇ ਬਿਲਕੁਲ ਪਿੰਡ।
ਠੀਕ, ਕਾਫੀ ਮਸ਼ਹੂਰ ਜਿਹੜਾ ਸਕੂਲ ਹੈ ਨਾ ਇਹ ਵਾਲਾ।
ਹਾਂਜੀ, ਜਵਾਹਰ ਨਵੋਦਿਆ ਸਕੂਲ ਦੇ, ਹਾਂਜੀ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਆ ਇਹ ਤੋਂ ਕਰ ਲਈਏ।
ਹਾਂਜੀ ਹਾਂਜੀ, ਪਹਿਲਾ ਸੂਆ ਜੀ ਵੱਛੀ।
ਸੂਆ ਜਿਹੜਾ ਪਹਿਲਾ ਹੀ ਆ।
ਹਾਂਜੀ
ਤੇ ਸੋਹਣੇ ਰੰਗ ਰੂਪ ਦੀ ਆ।
ਹਾਂਜੀ, ਮੂੰਹ ਦੋਂਦੀ ਜੀ, ਦੋ ਦੰਦ ਆ ਜੀ।
ਅੱਛਾ, ਮੂੰਹ ਦੋ ਦੰਦ ਆ।
ਹਾਂਜੀ
ਦੰਦ ਵੀ ਤੁਹਾਨੂੰ ਦਿਖਾਈ ਦੀ ਆ, ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ।
ਹਾਂਜੀ, ਪਹਿਲਾ ਸੂਆ।
ਪਹਿਲਾ ਸੂਆ ਤੇ ਇਹ ਆ ਵੀ ਵੈੜ ਗਾਂਹ ਤਿਆਰ ਕਰਨ ਵਾਲੀ ਆ, ਅਗਲੇ ਸੂਏ ਨਾਲ ਚੰਗੀ ਸੋਹਣੀ ਵੈੜ ਤਿਆਰ ਹੋਣੀ ਆ ਵਾਲੀ। ਆਹ ਦੇਖ ਸਕਦੇ ਜੀ, ਸੋਹਣੇ ਰੰਗ ਰੂਪ ਦੀ ਆ। ਇੱਧਰੋਂ ਵੀ ਇੱਕ ਵਾਰੀ ਰੰਗ ਰੂਪ ਇਹਦਾ ਦੇਖ ਸਕਦੇ। ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਤੇ ਬਾਕੀ ਥੱਲੋਂ ਹਵਾਨਾ ਵੀ ਸੋਹਣਾ ਵਾ, ਹਵਾਨੇ ਦੀ ਸ਼ੇਪ ਚੰਗੀ ਆ ਜਿਹੜੀ। ਤੇ ਥਣ ਇਹਦੇ ਦੇਖ ਸਕਦੇ ਜੀ, ਬਾਕੀ ਪਸਮਾ ਕੇ ਥਣ ਜਿਹੜਾ ਪ੍ਰੋਪਰ ਵਧੀਆ ਹੱਥ ਦੀ ਚਵਾਈ ਵਾਲਾ ਇਹਨੇ ਕਰ ਲੈਣਾ। ਤੇ ਦੁੱਧ ਕਿੰਨਾ ਵੀਰ ਜੀ ਹੁਣ ਇਹਦੇ ਕੋਲ?
ਦੁੱਧ ਵੀਰ ਜੀ ਨੇ ਥੱਲੇ ਬਾਰਾਂ ਲੀਟਰ ਹੈ।
ਪੱਕਾ ਤਿਆਰ ਆ?
ਹਾਂਜੀ, ਪੱਕਾ ਜਿਹੜਾ ਤਿਆਰ ਬਾਰਾਂ ਲੀਟਰ ਹੈ।
ਤੇ ਬੱਚਾ?
ਤੇ ਬੱਚਾ ਨਹੀਂ ਜਿਹਦਾ ਹੈਗਾ, ਇਹ ਮਹੀਨੇ ਦੀ ਸੂਈ ਹੈ।
ਅੱਛਾ।
ਇਹ ਆਪਣੇ ਜਿੱਧਰ ਹੜ੍ਹ ਆਇਆ, ਜਿੱਧਰ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਉਧਰੋਂ ਲਈ ਆ ਤੇ ਬੱਚੇ ਸਾਰਿਆਂ ਦੇ, ਕਿਸੇ ਦਾ ਨਹੀਂ ਹੈਗਾ।
ਹਾਂਜੀ। ਅੱਛਾ।
ਬੱਚੇ ਕੁਝ ਮਰ ਗਏ, ਕੁਝ ਰੁੜ ਰੜ ਗਏ ਉਹਨਾਂ ਦੇ।
ਅੱਛਾ, ਉਧਰੋਂ ਸਾਰੇ ਉਧਰਲੇ ਏਰੀਆ ਚੋਂ ਆਈਆਂ ਵਾ।
ਹਾਂਜੀ ਹਾਂਜੀ ਹਾਂਜੀ, ਸਾਰਾ ਮਾਲ ਡੰਗਰ ਉਧਰੋਂ ਖਰੀਦਿਆ।
ਤੇ ਫਿਰ ਇਹ ਆ ਵੀ ਇੱਕ ਵਾਰੀ ਪਸ਼ੂ ਸਾਰੇ ਸਾਂਭ ਤੇ ਟੁੱਟੇ ਆ ਗਏ।
ਹਾਂਜੀ ਹਾਂਜੀ, ਸਾਂਭ ਟੁੱਟੇ ਹੀ, ਇਹ ਚਾਰ ਪੰਜ ਦਿਨ ਹੋ ਗਏ, ਹੁਣ ਸਾਂਭ ਸੰਭਾਲ ਕੀਤੀ ਹੈ ਤੇ ਦੁੱਧ ਤਾਂ ਹੀ ਹੋਰ ਦੁੱਧ ਅਜੇ ਵਾਜੂਗਾ।
ਅੱਛਾ। ਅੱਛਾ, ਚਾਰ ਪੰਜ ਦਿਨ ਹੋ ਗਏ ਤੁਹਾਡੇ ਕੋਲ ਆਈ ਨੂੰ ਹਨਾ?
ਹਾਂਜੀ, ਚਾਰ ਪੰਜ ਦਿਨ ਹੈ। ਹਾਂਜੀ, ਬਾਕੀ ਮਿਲਦੀ ਇਸ ਤਰ੍ਹਾਂ ਹੀ, ਸੀਲ ਠੰਡੀ ਆ ਕਰਮ ਵਾਲੀ, ਕੋਈ ਭਾੜਾ ਨਹੀਂ ਪਾਉਣਾ, ਕੋਈ ਵੰਗਾ ਨਹੀਂ ਪਾਉਣਾ, ਇਸ ਤਰ੍ਹਾਂ ਹੀ ਚਵਾਈ ਕਰ ਲਈਦੀ।
ਅੱਛਾ। ਠੀਕ ਹੈ, ਤੇ ਇਹਦਾ ਮੁੱਲ ਫਿਰ?
ਹਾਂਜੀ। ਮੁੱਲ ਵੀਰ ਜੀ ਇਹਦਾ ਜਾਇਜ਼ ਬੱਚਾ ਹੋਵੇ ਫਿਰ ਕੋਈ ਪੰਜਾਹ ਹਜ਼ਾਰ ਮੰਗ ਲੈਂਦੇ, ਹੁਣ ਇਹਦਾ ਮੁੱਲ ਚਾਲੀ ਹਜ਼ਾਰ ਹੈ ਤੇ ਪੈਂਤੀ ਹਜ਼ਾਰ ਦੇ ਦਾਂਗੇ।
ਹਾਂਜੀ। ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ।
ਹਾਂ, ਪੈਂਤੀ ਹਜ਼ਾਰ ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ ਹੋਰ।
ਹਾਂਜੀ ਹਾਂਜੀ
ਬਾਕੀ ਆਹ ਦੇਖ ਸਕਦੇ ਜੇ, ਕੱਦ ਕਾਠ ਇਹਦਾ ਚੰਗਾ ਵਾ ਤੇ ਸੋਹਣੇ ਰੰਗ ਰੂਪ ਦੀ ਆ। ਬਾਕੀ ਕੋਈ ਵੀਰ ਫੋਨ ਲਾਵੇ, ਇਹ ਆ ਵੀ ਗਾਂ ਵੈੜ ਤਿਆਰ ਕਰਨ ਵਾਲੀ ਆ। ਗਾਵਾਂ ਚਾਰ ਦਿਖਾਉਣੀਆਂ ਵਾ, ਕਿਸੇ ਦਾ ਬੱਚਾ ਨਹੀਂ ਹੈਗਾ ਅੱਜ। ਇਹਦਾ ਵੀ ਸੂਆ ਪਹਿਲਾਂ ਹੀ ਜੀ?
ਹਾਂਜੀ, ਇਹਦਾ ਵੀ ਪਹਿਲਾ ਸੂਆ ਹੈ।
ਅੱਛਾ।
ਇਹਦੇ ਥੱਲੇ ਵੀ ਦਸ ਲੀਟਰ ਦੁੱਧ ਹੈ। ਇੱਕੋ ਘਰੋਂ ਲਈਆਂ ਸਾਰੇ ਡੰਗਰ।
ਅੱਛਾ।
ਹਾਂਜੀ, ਸਾਰੇ ਪਸ਼ੂ ਇੱਕੋ ਘਰੋਂ ਲਏ।
ਅੱਛਾ, ਚਾਰੇ ਡੰਗਰ ਇੱਕੋ ਘਰੋਂ ਲਿਆਂਦੇ ਆ।
ਹਾਂ, ਇੱਕੋ ਘਰੋਂ ਲਏ। ਹਾਂਜੀ, ਇਹਦਾ ਵੀ ਪਹਿਲਾ ਸੂਆ, ਦਸ ਲੀਟਰ ਦੁੱਧ ਤਿਆਰ ਹੈ ਜੀ।
ਇਹਦੇ ਕੋਲ ਦੁੱਧ ਦਸ ਲੀਟਰ ਆ।
ਲੇਵਾ ਡਿੱਗਾ ਬਾਕੀ ਦੁੱਧ ਬੜਾ।
ਬਾਕੀ ਚਲੋ ਰੰਗ ਰੂਪ ਇਹਦਾ ਵੀ ਚੰਗਾ ਵਾ, ਸੋਹਣੀ ਵੈੜ ਹੈ ਉਤਰਾਂ ਵੀ। ਬਾਕੀ ਇੱਥੇ ਆ ਕੇ ਕੋਈ ਵੀਰ ਆਪਣਾ ਕੱਦ ਕਾਠ ਵੇਖ ਲੇ, ਕਿਸੇ ਦਾ ਵੱਡਾ ਹੁੰਦਾ ਕਿਸੇ ਦਾ ਛੋਟਾ ਹੁੰਦਾ ਕੱਦ ਦੇ ਉਸ ਹਿਸਾਬ ਨਾਲ ਕੋਈ ਵੀਰ ਆਪਣੇ ਹਿਸਾਬ ਨਾਲ ਵੇਖ ਆ ਕੇ ਵੇਖ ਲਿਆ ਕਰੇ। ਤੇ ਇਹਦਾ ਵੀਰ ਜੀ ਫਿਰ ਮੁੱਲ?
ਮੁੱਲ ਵੀਰ ਜੀ ਜਾਇਜ਼ ਜਾਇਜ਼ ਹੀ ਕਰਨਾ, ਮੁੱਲ ਭਾਵੇਂ ਇਹਦਾ ਤੀਹ ਕਰਾ ਲਈ ਪੈਂਤੀ, ਇਹ ਹਾਂ ਨਾ ਪੰਜੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਜੀ ਹਜ਼ਾਰ ਦੀ ਦੇਣੀ ਹੈ।
ਹਾਂਜੀ, ਇਹ ਵੀ ਲਗਭਗ ਮਹੀਨੇ ਦੀ ਸੂਈ ਹੈ।
ਠੀਕ ਹੈ ਜੀ।
ਹਾਂਜੀ,
ਇੱਧਰ ਨੂੰ ਕਰੇ ਰੇ ਥਣ ਦਿਖਾ ਦਈਏ ਇੱਕ ਵਾਰੀ।
ਬਾਕੀ ਚੋਂਚਾਂ ਦਾ ਵੀ ਸੀਲ ਠੰਡੀ।
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਤਰ੍ਹਾਂ ਥੋੜਾ ਜਿਹਾ ਡਰਦੀ ਆ, ਮੱਖੀ ਮੁੱਖੀ ਵੀ ਪੈਂਦੀ ਆ। ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ, ਇਹਦੇ ਥੱਲੇ ਵਿੱਚ ਦੁੱਧ ਹੋਊਗਾ ਬਾਰਾਂ ਤੋਂ ਤੇਰਾਂ ਲੀਟਰ, ਬਾਰਾਂ ਲੀਟਰ ਕੋਈ ਮੰਨ ਕੇ ਲੈ ਕੇ ਸੌਦਾ ਕਰ ਲਏਗਾ।
ਅੱਛਾ ਅੱਛਾ, ਬਾਰਾਂ ਤੇਰਾਂ ਲੀਟਰ ਦੇ ਕਰੀਬ ਦੁੱਧ।
ਹਾਂਜੀ, ਤੇ ਹਾਂ ਬਾਰਾਂ ਤੇਰਾਂ ਲੀਟਰ ਸੂਈ, ਇਹ ਡੇਢ ਕੁ ਮਹੀਨੇ ਦੀ ਸੂਈ ਦੱਸਿਆ ਉਹਨਾਂ ਨੇ।
ਅੱਛਾ,
ਹਾਂਜੀ, ਤੇ ਇਹ ਵੀ ਚੋਣ ਚਾਂ ਵੇਖੋ, ਸੀਲ ਠੰਡੀ ਬਿਲਕੁਲ। ਤੇ ਹਾਂਜੀ, ਚਵਾ ਚੂ ਇਹਦਾ ਵੀ ਚੰਗਾ, ਥਣ ਥੁਣ ਚੰਗਾ ਵਾ, ਸੀਲ ਠੰਡੀ, ਬਿਨਾਂ ਪਹਾੜੇ ਵੰਗੇ ਤੋਂ ਇਸ ਤਰ੍ਹਾਂ ਮਿਲਦੀ ਹੈ।
ਠੀਕ ਹੈ ਠੀਕ ਹੈ ਠੀਕ ਹੈ। ਤੇ ਆਹ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਲੈ ਬਾਕੀ ਇਹ ਵੀ ਜਿੰਨਾ ਏਰੀਆ 'ਚ ਪਾਣੀ ਨਹੀਂ ਵੀ ਆਇਆ ਸੀ, ਉਧਰ ਝੜੀਆਂ ਕਰਕੇ ਵੀ ਪਸ਼ੂ ਵੈਸੇ ਵੀ ਡਾਊਨ ਹੋ ਗਏ ਸੀ, ਤੇ ਵੈਸੇ ਵੀ ਉਧਰ ਦੇ ਏਰੀਏ 'ਚੋਂ ਆਈਆਂ ਵਾ, ਪਸ਼ੂ ਟੁੱਟ ਜਾਂਦਾ ਵਾ ਉਧਰ ਜਿਹੜਾ ਵਾ, ਕਾਫੀ ਹਾਲਾਤ ਜਿਹੜੇ ਖਰਾਬ ਹੋ ਗਏ ਸੀ। ਹੁਣ ਚਲੋ ਅੱਗੇ ਨਾਲ ਸਥਿਤੀ ਸਹੀ ਹੋ ਗਈ ਆ ਉਧਰ ਵੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਲੈਣਾ, ਮੁੱਲ ਭਾਵੇਂ ਪੈਂਤੀ ਕਰਾ ਲਈ ਚਾਲੀ, ਤੀਹ ਹਜ਼ਾਰ ਦੀ ਦੇ ਦਾਂਗੇ। ਤੇ ਹਾਂਜੀ, ਤੀਹ ਹਜ਼ਾਰ 'ਚ ਛੋਟ ਕਰ ਦਾਂਗੇ।
ਅੱਛਾ, ਤੀਹ ਹਜ਼ਾਰ ਦੀ। ਤੇ ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋ ਜੂਗੀ ਹਨਾ।
ਹਾਂਜੀ, ਛੋਟ ਛੱਪਾ ਹੋ ਜਾਊਗਾ। ਹਾਂਜੀ,
ਆਹ ਦੇਖ ਸਕਦੇ, ਬਾਕੀ ਬਿਲਕੁਲ ਛੋਟੇ ਛੋਟੇ ਜਿਹੇ ਸਿੰਗ ਆ।
ਦੂਜਾ ਸੂਆ ਹੈ, ਬਹੁਤ ਸੋਹਣੀ ਚਵਾਈ ਚੂਈ, ਬਹੁਤ ਵਧੀਆ।
ਤੇ ਇੱਕ ਆਹ ਜਿਹੜੀ ਆ ਹੁਣ।
ਇਹਦੇ ਥੱਲੇ ਵੀਰ ਜੀ ਹੋਊਗਾ ਸੱਤ ਸਾਢੇ ਸੱਤ ਲੀਟਰ, ਅੱਠ ਲੀਟਰ ਦੁੱਧ ਹੋਊਗਾ।
ਅੱਛਾ, ਠੀਕ ਹੈ
ਹਾਂਜੀ, ਦੂਜਾ ਸੂਆ ਹੈ ਤੇ ਬੱਚਾ ਇਹਦਾ ਵੀ ਨਹੀਂ ਹੈਗਾ, ਇੱਕੇ ਘਰੋਂ ਲਿਆ ਸਾਰਾ ਮਾਲ ਆਪਾਂ।
ਠੀਕ ਹੈ।
ਹਾਂਜੀ, ਬਿਲਕੁਲ।
ਤੋਰ ਦੋ ਫਿਰ ਇਹਨੂੰ।
ਹਾਂ, ਚੰਗਾ ਚਵਾਈ ਚੰਗੀ ਹੈ। ਬਾਕੀ ਇਹ ਵੀ ਸੀਲ ਠੰਡੀ ਹੈ, ਕੋਈ ਭਾੜਾ ਨਹੀਂ ਵੰਗਾ ਨਹੀਂ, ਇੱਦਾਂ ਹੀ ਪਾਏ ਕੇ ਚੋਲੋ।
ਠੀਕ ਹੈ
ਹਾਂ, ਬਹੁਤ ਵਧੀਆ ਚਵਾਈ ਹੈ, ਚਵਾਈ ਵੀ ਐਂ ਪੋਲੀ ਰੂੰ ਵਰਗੀ ਹੈ।
ਠੀਕ ਹੈ। ਬਾਕੀ ਠੰਡੀ ਸੀਲ ਆ। ਬਾਕੀ ਇਹ ਆ ਵੀ ਗਾਵਾਂ ਸਾਰੀਆਂ ਗਾਂ ਤਿਆਰ ਕਰਨ ਵਾਲੀਆਂ ਵਾ, ਇਹ ਵੀ ਵੈੜ ਅਗਲੇ ਸੂਏ ਲਈ ਚੰਗੀ ਤਿਆਰ ਹੋਣ ਵਾਲੀ ਆ।
ਹਾਂਜੀ, ਇਹ ਵੀ ਸਿਰਫ ਇਹ ਕਿ ਬੱਚੇ ਉਹਨਾਂ ਦੇ ਬੱਚੇ ਮਰਨ ਕਰਕੇ ਆਪਾਂ ਨੂੰ ਭਾਅ ਮਿਲ ਗਈਆਂ ਤਾਂ ਆਪਾਂ ਭਾਅ ਦੇ, ਤੇ ਬਾਕੀ ਸਾਰੀਆਂ ਵੱਛੀਆਂ ਚੰਗੀਆਂ ਦੁੱਧ ਵਾਲੀਆਂ, ਸਾਰੀ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦੀ ਦਵਾਂਗਾ ਤੁਹਾਨੂੰ।
ਹੁਣ ਤੇ ਚਲੋ ਜੋ ਕੁਦਰਤੀ ਮਾਰ ਵੱਜੀ ਆ ਜਿਹੜੀ। ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੈ, ਮੁੱਲ ਭਾਵੇਂ ਪੰਜੀ ਕਰ ਲਈਏ, ਵੀਹ ਹਜ਼ਾਰ ਦੀ ਦੇ ਦਾਂਗੇ, ਹੋਰ ਦੋ ਹਜ਼ਾਰ ਮਾਨ ਕਰ ਅਠਾਰਾਂ ਹਜ਼ਾਰ ਦੀ ਦੇ ਦਾਂਗੇ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਰਾਂ ਹਜ਼ਾਰ ਦੀ ਦੇ ਦੋ।
ਸਾਢੇ ਸੱਤ ਲੀਟਰ ਦੁੱਧ ਪੱਕਾ ਜਿਹੜਾ ਤਿਆਰ ਹੈ, ਸਾਢੇ ਸੱਤ ਅੱਠ ਲੀਟਰ।
ਠੀਕ ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਇੱਥੋਂ ਆਓ, ਤੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਸਾਰੀਆਂ ਆਪਣੀਆਂ ਚੋ ਚਵਾ ਕੇ ਖੜੋ।